Jalandhar City Live ਦੇ ਮਾਧਿਅਮ ਰਾਹੀਂ ਤੁਸੀਂ ਅੱਜ ਜੋ ਮਹੱਲਾ ਵਾਸੀਆਂ ਵੱਲੋਂ ਪੋਸਟਰ ਲਗਾਏ ਗਏ ਸੀਗੇ, ਸਾਡਾ ਮਕਾਨ ਤੇ ਪ੍ਰਸ਼ਾਸਨ ਦਾ ਜ਼ਮੀਰ ਵਿਕਾਊ ਹੈ। ਇਹ ਵਜ੍ਹਾ ਇਸ ਦੀ ਇਹ ਹੈ ਕਿ ਆ ਜੋ ਤੁਸੀਂ ਦੇਖ ਰਹੇ ਹੋ, ਇਹ ਇੱਥੇ ਪਾਈਪ ਪਾਇਆ ਜਾ ਰਿਹਾ ਸੀਗਾ। ਜੋ ਪਾਈਪ ਪਾਇਆ ਜਾ ਰਿਹਾ ਸੀਗਾ, ਇਸ ਦੀ ਮਹੱਲੇ ਵਾਸੀਆਂ ਵੱਲੋਂ ਪਾਈਪ ਪਾਉਣ ਤੋਂ ਰੋਕਿਆ ਗਿਆ। ਪਾਈਪ ਪਾਉਣ ਤੋਂ ਰੋਕਿਆ ਗਿਆ। ਰੋਕਣ ਤੋਂ ਬਾਅਦ ਇਹਨਾਂ ਵੱਲੋਂ ਪ੍ਰਸ਼ਾਸਨ ਨਾਲ ਤਾਲਮੇਲ ਕੀਤਾ।
ਗੋਲੀ ਚਲਾਈ।
ਤਾਲਮੇਲ ਕਰਨ ਤੋਂ ਬਾਅਦ ਇੱਥੇ ਜਦੋਂ ਰੌਲਾ ਰੱਪਾ ਪਿਆ ਤਾਂ ਮੌਕੇ ਤੇ ਮੀਡੀਆ ਪਹੁੰਚਿਆ। ਮੀਡੀਆ ਦੇ ਉੱਪਰ ਵੀ ਇਹਨਾਂ ਜੋ ਰੋਕਣ ਵਾਲੇ ਵੀਰ ਵੱਲੋਂ, ਜੋ ਕੌਣ ਹੈ ਜੀ ਜਿਨ੍ਹਾਂ ਨੇ ਗੋਲੀ ਚਲਾਈ ਆ?
ਉਹ ਗਿੰਨੀ, ਉਹਨਾਂ ਨੇ ਗੋਲੀ ਚਲਾਈ।
ਇਹ ਕੌਣ ਹੈ ਜੋ ਗਿੰਨੀ ਦੱਸਿਆ ਜਾ ਰਿਹਾ, ਕੌਣ ਹੈ ਜੀ ਇਹ ਸ਼ਖਸ?
ਮੈਨੂੰ
ਕੋਈ ਇਹਨਾਂ ਦੇ ਆਮ ਆਦਮੀ ਪਾਰਟੀ ਦਾ ਵੀ ਦੱਸਿਆ ਜਾ ਰਿਹਾ ਵਾ।
ਆਮ ਆਦਮੀ ਪਾਰਟੀ ਦਾ ਬੰਦਾ ਵਾ ਇਹਨਾਂ ਦਾ।
ਤੁਸੀਂ ਦੇਖ ਸਕਦੇ ਹੋ, Jalandhar City Live ਦੇ ਮਾਧਿਅਮ ਰਾਹੀਂ ਤੁਹਾਨੂੰ ਦਿਖਾਇਆ ਜਾ ਰਿਹਾ ਆ। ਮੌਕੇ ਤੇ ਡੀਐਸਪੀ ਸਾਹਿਬ ਕਪੂਰਥਲਾ ਤੇ ਐਸਐਚਓ ਕਪੂਰਥਲਾ ਸਿਟੀ ਮੌਕੇ ਤੇ ਪਹੁੰਚ ਚੁੱਕੇ ਆ। ਜੋ ਮਹੱਲਾ ਵਾਸੀਆਂ ਵੱਲੋਂ ਪਰੇਸ਼ਾਨੀ ਸੀਗੀ, ਪ੍ਰਸ਼ਾਸਨ ਨਾਲ ਸਭ ਤੋਂ ਪਹਿਲਾਂ ਤਾਲਮੇਲ ਵੀ ਕੀਤਾ ਗਿਆ ਸੀਗਾ। ਆ ਜੋ ਪੋਸਟਰ ਲਾਉਣ ਤੋਂ ਬਾਅਦ ਆ ਪ੍ਰਸ਼ਾਸਨ ਨਾਲ ਵੀ ਤਾਲਮੇਲ 6 ਮਹੀਨਾ ਪਹਿਲਾਂ ਵੀ ਕੀਤਾ ਗਿਆ। ਅੱਜ ਜੋ ਇਹ ਕਦਮ ਚੁੱਕਿਆ ਗਿਆ, ਸਾਡਾ ਮਕਾਨ ਤੇ ਪ੍ਰਸ਼ਾਸਨ ਦਾ ਜ਼ਮੀਰ ਵਿਕਾਊ ਆ। ਇਸ ਤੋਂ ਬਾਅਦ ਕੀ ਹੋਇਆ, ਮੀਡੀਆ ਨਾਲ ਗੱਲਬਾਤ ਕੀਤੀ ਗਈ। ਮੀਡੀਆ ਨਾਲ ਗੱਲਬਾਤ ਕਰਨ ਜਦੋਂ ਆਈ ਮੀਡੀਆ ਮੌਕੇ ਤੇ, ਉਸ ਗਿੰਨੀ ਨਾਮ ਦੇ ਸ਼ਖਸ ਵੱਲੋਂ ਫਾਇਰਿੰਗ ਤੱਕ ਕਰ ਦਿੱਤੀ ਗਈ।
ਨਾ ਜੀ ਆਪਣਾ?
ਮੇਰਾ ਨਾਮ ਧਰਮਿੰਦਰ ਸਿੰਘ, ਭਾਰਤੀ ਕਿਸਾਨ ਯੂਨੀਅਨ ਡਕੌਂਦਾ, ਜ਼ਿਲ੍ਹਾ ਪ੍ਰਧਾਨ ਕਪੂਰਥਲਾ ਜੀ।
ਠੀਕ ਹੈ, ਤੇ ਇਹ ਕੀ ਮਾਮਲਾ ਹੋਇਆ ਜੀ ਅੱਜ ਦਾ?
ਇਹ ਜੀ ਅੱਜ ਅਸੀਂ ਇੱਥੇ ਇਕੱਠੇ ਹੋਏ ਸੀ, ਪੱਤਰਕਾਰ ਵੀਰ ਦਾ ਇੱਕ ਇੱਥੇ ਨਾਲ ਜਾਤੀ ਗਏ ਭਾਈ, ਉਹਨਾਂ ਦਾ ਘਰ ਵਾ ਤੇ ਇੱਕ ਨਾਲ ਹੋਰ ਗੁਆਂਢ ਦੇ ਵਿੱਚ ਤਿੰਨ ਚਾਰ ਘਰ ਆ। ਉਹਨਾਂ ਨੇ ਸਾਨੂੰ ਸੱਦਿਆ ਸੀ ਵੀ ਇੱਕ ਇਹ ਜਿਹੜੇ ਗੁਰਪਾਲ ਇੰਡੀਅਨ ਆ, ਉਹਨਾਂ ਦੇ ਬ੍ਰਦਰ ਆ, ਉਹਨਾਂ ਨੇ ਇੱਥੇ ਆਪਣਾ 6-7 ਮਹੀਨੇ ਪਹਿਲਾਂ ਘਰ ਲਿਆ ਤੇ ਉਹਨਾਂ ਨੇ ਇੱਥੇ ਲੋਕਾਂ ਨੂੰ ਤੰਗ ਕਰਨਾ ਸ਼ੁਰੂ ਕਰ ਦਿੱਤਾ, ਜਿੱਦਾਂ ਪਾਣੀ ਛੱਡ ਦਿੰਦੇ ਗਲੀ ਦੇ ਵਿੱਚ ਜਾਂ ਕੈਮਰੇ ਲੋਕਾਂ ਦੇ ਘਰਾਂ ਨੂੰ ਸਾਹਮਣੇ ਲਾਏ ਆ। ਇਸ ਕਰਕੇ ਪੱਤਰਕਾਰ ਵੀਰ ਉਹਦੇ ਨਾਲ ਗੱਲਬਾਤ ਕਰਨ ਗਿਆ ਸੀ ਵੀ ਭਾਈ ਤੂੰ ਇਹ ਜਿਹੜੇ ਕੈਮਰੇ ਲਾਏ ਆ ਜਾਂ ਜਿਹੜੇ ਲੋਕਾਂ ਨੂੰ ਤੂੰ ਲੰਘਣ ਤੋਂ ਖਰਾਬ ਕਰ ਰਿਹਾ ਵਾ, ਵੀ ਕਿਸੇ ਦਾ ਰਸਤਾ ਨਹੀਂ ਰੋਕੀਦਾ। ਉਹਨੇ ਪਤੰਦਰ ਨੇ ਅੱਗੇ ਫਾਇਰ ਕਰ ਦਿੱਤਾ ਜੀ ਦੋ, ਤੇ ਵੀਰ ਜਿਹੜੇ ਫਿਰ ਥੋੜਾ ਜਿਹਾ ਪਿੱਛੇ ਹਟ ਗਏ। ਫਿਰ ਇਹਨਾਂ ਗੱਲਬਾਤ ਅਸੀਂ ਜਿੰਨੇ ਪਰਿਵਾਰ ਸੀ ਸਾਰੇ ਇਕੱਠੇ ਹੋ ਕੇ ਉਹਦੇ ਨਾਲ ਫਿਰ ਗੱਲਬਾਤ ਕੀਤੀ ਤੇ ਉਹਨੇ ਸਾਨੂੰ ਕਾਫੀ ਮੰਦਾ ਚੰਗਾ ਬੋਲਿਆ, ਕੁੜੀਆਂ ਬਾਰੇ ਵੀ, ਵੀਰ ਦੀਆਂ ਬਾਰੇ, ਜਿਹੜੇ ਪੱਤਰਕਾਰ ਵੀਰ ਉਹਨਾਂ ਦੀਆਂ ਕੁੜੀਆਂ ਬਾਰੇ ਬੋਲਿਆ ਵੀ ਤੇਰੀਆਂ ਕੁੜੀਆਂ ਜਿੱਦਾਂ ਚੱਲ ਜਾਣੇ, ਜਦੋਂ ਆਪਾਂ ਸ਼ਬਦ ਬੋਲ ਨਹੀਂ ਸਕਦੇ, ਉਹਨੇ ਬਹੁਤ ਮਾੜੇ ਸ਼ਬਦ ਬੋਲੇ ਆ ਇੱਥੇ, ਤੇ ਇਸ ਕਰਕੇ ਅਸੀਂ ਇਹਦੀ ਘੋਰ ਨਿੰਦਾ ਕਰਦੇ ਹਾਂ।
ਇਹ ਕਿੰਨੇ ਕੁ ਵਜੇ ਦਾ ਟਾਈਮ ਸੀ ਜਦੋਂ ਫਾਇਰ ਕੱਢੇ ਗਏ?
ਇਹ ਭਾਜੀ ਇੱਕ ਤਕਰੀਬਨ 12:30 1 ਵਜੇ ਦੇ ਵਿੱਚ ਵਿੱਚ ਆ।
ਹਾਂ, 1:30 ਵਜੇ।
1-1:30 ਵਜੇ ਦੇ ਵਿੱਚ ਵਿੱਚ ਟਾਈਮ ਸੀ। ਉਦੋਂ ਅਸੀਂ ਇੱਥੇ ਸਾਰੇ ਇਕੱਠੇ ਸੀ। ਅਸੀਂ ਖੁਦ ਦੇਖਿਆ ਇਹ ਚੀਜ਼ ਨੂੰ ਵੀ ਜਿਹੜਾ ਸ਼ਰੇਆਮ ਨੰਗਾ ਨਾਚ ਹੋ ਰਿਹਾ, ਰਾਜਨੀਤੀ ਦਾ ਜਿਹੜਾ ਫਾਇਦਾ ਲੈ ਕੇ ਲੋਕਾਂ ਨੂੰ ਤੰਗ ਕੀਤਾ ਜਾ ਰਿਹਾ। ਇਸ ਕਰਕੇ ਆਮ ਸਰਕਾਰ ਕਹਿੰਦੀ ਸੀ ਵੀ ਅਸੀਂ ਲੋਕਾਂ ਦੇ ਹੱਕ ਵਾਲੀ ਸਰਕਾਰ ਆ, ਉਹ ਮਾੜਾ ਮੋੜ ਸੋਚਣ, ਇਹਨਾਂ ਦੇ ਆਪਦੇ ਲੀਡਰ ਹੀ ਗੁੰਡਾਗਰਦੀ ਕਰੀ ਜਾ ਰਿਹਾ ਕਪੂਰਥਲੇ ਦੇ ਵਿੱਚ, ਵੀ ਸਾਡਾ ਆਮ ਲੋਕਾਂ ਦਾ ਕੀ ਬਣੂਗਾ। ਜਿਹੜੇ ਪੱਤਰਕਾਰ ਵੀਰ ਤੇ ਜਿਹੜਾ ਉਹਨਾਂ ਨੇ ਹਮਲਾ ਕਰ ਦਿੱਤਾ, ਉਹਦੇ ਘਰ ਤੇ ਅੱਗੇ ਕੈਮਰੇ ਲਾ ਦਿੱਤੇ। ਸਾਨੂੰ ਤਾਂ ਇਹ ਲੱਗਦਾ ਵੀ ਇਹ ਸਰਕਾਰ ਦੀ ਸਿਆਸਤ ਆ, ਜਿਹੜੇ ਪੱਤਰਕਾਰ ਵੀਰਾਂ ਨੂੰ ਉਹਨੂੰ ਖਤਰਾ ਵਾ ਇਹ ਚੀਜ਼ਾਂ ਦੇ ਉੱਤੋਂ। ਤੇ ਅਸੀਂ ਕੰਪਲੇਂਟਾਂ ਵੀ ਦਿੱਤੀਆਂ ਕਾਫੀ ਵਾਰ, ਇਹਨਾਂ ਨਾਲ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕੀਤੀ, ਨਾ ਸਾਡਾ ਕਿ ਸਰਕਾਰ ਨੇ ਸਾਥ ਦਿੱਤਾ, ਨਾ ਸਾਡਾ ਕਿ ਪ੍ਰਸ਼ਾਸਨ ਨੇ ਸਾਥ ਦਿੱਤਾ। ਖੁਦ ਉਹਨੇ ਵੀਰ ਨੇ ਜਥੇਬੰਦੀਆਂ ਦਾ ਸਹਾਰਾ ਲੈ ਕੇ ਵੀ ਮੇਰੇ ਤੇ ਖੁਦ ਤੇ ਜਿਹੜਾ ਅਤਿਆਚਾਰ ਹੋ ਰਿਹਾ, ਤੁਸੀਂ ਸਾਡੇ ਨਾਲ ਖੜੋ, ਤੇ ਅਸੀਂ ਜਥੇਬੰਦੀ ਤੌਰ ਤੇ ਆਪਣੇ ਪੰਡਾਲ ਸਾਹਿਬ ਆ ਬਾਗੀ ਯੂਨੀਅਨ ਤੋਂ ਜਿਹੜੇ ਸੂਬੇ ਦੇ ਜਨਰਲ ਸਕੱਤਰ ਉਹ ਆ ਨਾਲ ਨਾਲ।
ਮੌਕੇ ਤੇ ਹੁਣ ਪੁਲਿਸ ਪ੍ਰਸ਼ਾਸਨ ਪਹੁੰਚਿਆ ਜੀ?
ਸ਼ਹਿਰ ਦੇ ਉੱਪਰ ਇਹ ਸਾਰਾ ਕੰਮ
ਇਹ ਤੁਹਾਨੂੰ ਦੱਸਿਆ ਤਾਂ ਹੈਗਾ, ਗੁਰਪਾਲ ਇੰਡੀਅਨ ਦਾ ਜਿਹੜਾ ਬ੍ਰਦਰ ਆ, ਫਿਰ ਆਪ ਆਪ ਹੀ ਸਮਝ ਸਕਦੇ, ਭਰਾ ਭਰਾ ਦੀ ਮਦਦ ਕਰੂਗਾ ਜੀ।
ਪਾਰਟੀ ਤੋਂ ਆ?
ਉਹ ਆਮ ਆਦਮੀ ਪਾਰਟੀ ਤੋਂ ਆ।
ਜਿਹਦੇ ਵੱਲੋਂ ਫਾਇਰਿੰਗ ਕੀਤੀ ਗਈ ਹੈ, ਹੁਣ ਕਿੱਥੇ ਹੈ ਜੀ ਮੌਕੇ ਤੇ?
ਉਹ ਜੀ ਪ੍ਰਸ਼ਾਸਨ ਨੇ ਉਹਨੂੰ ਅਰੈਸਟ ਕੀਤਾ ਹੋਇਆ। ਦੇਖੋ ਕੀ ਕਾਰਵਾਈ ਕਰਦੇ ਆ, ਵੀ ਅੱਖਾਂ ਬੁਝਾਉਂਦੇ ਆ ਜਾਂ ਕੋਈ ਵਾਕਿਆ ਕਾਰਵਾਈ ਕਰਦੇ ਜਿਹੜੇ ਆਮ ਮੁਹੱਲੇ ਦੇ ਲੋਕਾਂ ਦੀ।
ਕਿਹੜੇ ਥਾਣੇ ਵਾਲੇ ਲੈ ਗਏ ਉਹਨੂੰ?
ਇਹ ਜੀ ਆਪਣੇ ਸਿਟੀ ਥਾਣੇ ਵਾਲੇ ਲੈ ਗਏ ਜੀ।
ਓਕੇ।
ਹੁਣ ਤੁਸੀਂ
ਤੁਹਾਨੂੰ ਲੱਗਦਾ ਕਿ ਕਾਨੂੰਨੀ ਕਾਰਵਾਈ ਹੋਊਗੀ ਇੱਥੇ?
ਹੁਣ ਤਾਂ ਲੱਗਦਾ ਤਾਂ ਹੈ ਨਹੀਂ ਜਿੱਦਾਂ ਦੇ ਹਾਲਾਤ ਆ। ਹੁਣ ਅੱਜ ਪ੍ਰਸ਼ਾਸਨ ਵੀ ਆ ਗਿਆ ਨੇ, ਗੋਲੀਆਂ ਚਲਾਈਆਂ, ਜਦੋਂ ਮੀਡੀਆ ਦੇ ਵਿੱਚ ਗੱਲਬਾਤ ਆ ਗਈ। ਪਹਿਲੋਂ ਨਾ ਕੋਈ ਸਿਟੀ ਵਾਲੇ ਪਹੁੰਚਿਆ, ਨਾ ਕੋਈ ਕੋਤਵਾਲੀ ਵਾਲੇ। ਜਦੋਂ ਜੀ ਕੋ ਜਾਈਦਾ ਸੀ, ਉਹ ਕਹਿੰਦਾ ਸੀ ਵੀ ਤੁਹਾਡਾ ਜਿਹੜਾ ਦੂਸਰੇ ਥਾਣੇ ਦਾ ਮਸਲਾ ਵਾ, ਵੀ ਇਦਾਂ ਇਹਨਾਂ ਨੂੰ ਉਲਝਾ ਰੱਖਿਆ ਘੱਟੋ ਘੱਟ 6-7 ਮਹੀਨੇ ਤੋਂ, ਤੇ ਉਹ ਅੱਕ ਕੇ ਵਿਚਾਰਾ ਜਿੱਦਾਂ ਉਹਨੇ ਸਾਡਾ ਜਥੇਬੰਦੀਆਂ ਦਾ ਸਾਥ ਮੰਗਿਆ।
ਉਲਝਾ ਕਿਉਂ ਰੱਖਿਆ ਸਰ ਇਹਦੇ ਵਿੱਚ?
ਉਲਝਾ ਤਾਂ ਤੁਹਾਨੂੰ ਪਤਾ ਹੀ ਹੈ ਜੋ ਜਿਹੜੀ ਸਿਆਸੀ ਕਾਰਵਾਈ ਹੈ ਵੀ ਇਹਨਾਂ ਦੇ ਜਿਹੜੇ ਮਕਾਨ ਵੇਚ ਕੇ ਜਿਹੜੀ ਜਗ੍ਹਾ ਜਾਂ ਮੈਨੂੰ ਮਿਲ ਜੇ, ਜਾਂ ਪੱਤਰਕਾਰ ਤੌਰ ਤੇ ਜਾਂ ਇਹਨਾਂ ਨੂੰ ਕੋਈ ਟਾਰਗੇਟ ਕਰਨਾ ਚਾਹੁੰਦਾ, ਜਾਂ ਇਹਨਾਂ ਦੇ ਬੱਚਿਆਂ ਤੇ ਕੋਈ ਕੁਝ ਵੀ ਕਰ ਸਕਦਾ, ਕਿਉਂਕਿ
ਜਦੋਂ ਦੀ ਆਮ ਆਦਮੀ ਪਾਰਟੀ ਸਰਕਾਰ ਆਈ ਆ, ਹਰ ਜਗ੍ਹਾ ਗੋਲੀ ਚੱਲਣ ਦਾ ਹੀ ਘਟਨਾ ਹੋ ਰਹੀ ਆ, ਤੁਸੀਂ ਕੀ ਸਮਝਦੇ?
ਇਹ ਤਾਂ ਜੀ ਆਮ ਆਦਮੀ ਵਾਲੇ ਖੁਦ ਗੋਲੀ ਚਲਾਈ ਜਾ ਰਹੇ, ਜਿਹੜੇ ਉਹਨਾਂ ਦੇ ਲੀਡਰਾਂ ਦੇ ਭਰਾ, ਤੇ ਹੁਣ ਤੇ ਤੁਸੀਂ ਆਮ ਲੋਕ ਤਾਂ ਫਿਰ ਜਿਹੜੇ ਉਹ ਤੇ ਚਲਾਉਣਗੇ ਜੇ ਫਿਰ ਜਿੱਦਾਂ ਦੇ ਹਾਲਾਤ ਆ।
ਇੱਕ ਪਾਸੇ ਤਾਂ ਆਪਣੇ ਡੱਬ ਦੇ ਵਿੱਚ ਰਿਵਾਲਵਰ ਲੈ ਕੇ ਘੁੰਮਦੇ ਆ, ਕੀ ਮਕਸਦ ਕੀ ਹੈਗਾ ਸਰ?
ਇਹ ਤਾਂ ਜੀ ਪਤਾ ਨਹੀਂ ਇਹਨਾਂ ਨੂੰ ਖਤਰਾ ਕਿ ਲੋਕਾਂ ਨੂੰ ਖਤਰਾ, ਸਮਝ ਨਹੀਂ ਆ ਰਹੀ। ਇਹ ਤਾਂ ਜਿਸ ਹਿਸਾਬ ਨਾਲ ਤਾਂ ਅੱਜ ਦੇਖਿਆ, ਇਸ ਹਿਸਾਬ ਨਾਲ ਤਾਂ ਲੋਕਾਂ ਨੂੰ ਡਰਾਉਣ ਖਾਤਰ ਹੀ ਲਾਇਸੈਂਸ ਬਣਾ ਰਹੇ।
ਇਹਨਾਂ ਦੋਨਾਂ ਭਰਾਵਾਂ ਨੇ ਲਾਇਸੈਂਸ ਰੱਖਿਆ ਹੋਇਆ ਰਿਵਾਲਵਰ?
ਨਹੀਂ, ਇਹ ਸ਼ਾਇਦ ਦੋਨਾਂ ਕੋਈ ਹੋਵੇ, ਆਪਾਂ ਤੇ ਚਲੋ ਇੱਕ ਦਾ ਤਾਂ ਦੇਖ, ਅੱਜ ਤਾਂ ਇੱਕ ਨੂੰ ਗੋਲੀ ਚਲਾਉਂਦੇ ਦੇਖ ਲਿਆ, ਦੂਜਾ ਵੀ ਕਿਤੇ ਨਾ ਕਿਤੇ ਜੇ ਹੋਊਗਾ ਤੇ ਪਤਾ ਲੱਗ ਹੀ ਜਾਣਾ।
ਗੋਲੀ ਕਾਹਦੇ ਨਾਲ, ਪਿਸਤੌਲ ਨਾਲ ਚਲਾਈ ਜਾਂ ਰਾਈਫਲ ਦੇ ਨਾਲ?
ਇਹ ਤਾਂ ਜੀ ਅੰਦਰ ਗੋਲੀ ਇੱਥੇ ਖੜੇ ਸੀ, ਗੇਟ ਦੇ ਵਿੱਚ ਉਹਨੇ ਗੋਲੀ ਚਲਾਈ ਆ, ਰਿਵਾਲਵਰ ਨਾਲ ਗੋਲੀ ਚੱਲੀ ਆ। ਇੱਕ ਕੋਲ ਗਨ ਵੀ ਸੀ, ਉਹਦਾ ਬਾਰੇ ਨਹੀਂ ਪਤਾ ਵੀ ਗਨ ਨਾਲ ਚਲਾਈ ਕਿ ਨਹੀਂ, ਪਿਸਤੌਲ ਨਾਲ ਜਿਹੜੀਆਂ ਦੋ ਗੋਲੀਆਂ ਚਲਾਈਆਂ, ਕਿਉਂਕਿ ਮੈਂ ਖੁਦ ਇੱਥੇ ਖੜੇ ਸੀ ਅਸੀਂ, ਆਹ ਦਰਵਾਜ਼ੇ ਜਿੱਥੇ ਆਪਾਂ ਬਾਈਟ ਕਰ ਰਹੇ ਹਾਂ, ਇਸ ਜਗ੍ਹਾ ਤੇ ਖੜਾ ਸੀ ਮੈਂ।
ਇਹ ਝਗੜਾ ਕਿੰਨੇ ਸਾਲਾਂ ਤੋਂ ਚੱਲ ਰਿਹਾ?
ਇਹ ਝਗੜਾ ਜੀ ਘੱਟੋ ਘੱਟ ਕੋਈ ਜਦੋਂ ਦੀ ਇੱਥੇ 6-7 ਮਹੀਨੇ ਪਹਿਲੋਂ ਇਹ ਕਲੋਨੀ ਦੇ ਵਿੱਚ ਰਹਿਣਾ, ਇਹ ਉਦੋਂ ਦਾ ਹੀ, ਜਦੋਂ ਦਾ ਇੱਥੇ ਰਹਿਣ ਲੱਗੇ ਉਦੋਂ ਦਾ ਹੀ ਇਹ ਮਸਲਾ ਬਣ ਰਿਹਾ। ਪਾਣੀ ਛੱਡ ਰਿਹਾ ਲੋਕਾਂ ਨੂੰ, ਜਿਹੜੇ ਜਿੱਦਾਂ ਮੱਛਰ ਨਾਲ ਕੀ ਹਾਲ ਬਣਦੇ ਆਪਾਂ ਦੇਖਦੇ ਹੀ ਹਾਂ।
ਤੁਹਾਨੂੰ ਲੱਗਦਾ ਵੀ ਇਹ ਗੁੰਡਾਗਰਦੀ ਆ?
ਆਪਾਂ ਦੇਖ ਹੀ ਰਹੇ ਹਾਂ ਗੁੰਡਾਗਰਦੀ, ਸਾਰਿਆਂ ਨੂੰ ਨਜ਼ਰ ਆ ਰਿਹਾ ਇਹ ਗੱਲ ਤਾਂ ਆਪਾਂ ਸਾਰੇ ਦੇਖ ਰਹੇ ਹਾਂ ਮੀਡੀਆ ਤੇ। ਜਦੋਂ ਗੋਲੀ ਚੱਲ ਗਈ ਉਦੋਂ ਤੇ ਕਿਹੜੀ ਚੀਜ਼ ਰਹਿ ਗਈ ਜਿਹਨੇ ਲੋਕਾਂ ਦੀ ਹਾਰ ਸਾਰ ਲੈਣੀ।
ਮੌਕੇ ਤੇ ਡੀਐਸਪੀ ਸਾਹਿਬ ਪਹੁੰਚੇ ਆ, ਉਹਨਾਂ ਵੱਲੋਂ ਤੁਹਾਨੂੰ ਕੋਈ ਦੱਸਿਆ ਜਾ ਰਿਹਾ ਵਾ?
ਹਜੇ ਡੀਐਸਪੀ ਸਾਹਿਬ ਜਾਂਚ ਕਰ ਰਹੇ ਆ। ਪਹਿਲਾਂ ਐਸਐਚਓ ਸਾਹਿਬ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਸੀ ਅਸੀਂ, ਉਹ ਕਹਿੰਦੇ ਵੀ ਮੈਂ ਜਿਹੜੇ ਹਥਿਆਰ ਆ ਉਹ ਆਪਦੇ ਕਬਜ਼ੇ 'ਚ ਲੈ ਲਏ ਆ।
ਇੱਕ ਸਾਨੂੰ ਸੁਣਿਆ ਜਾਇਆ ਸਾਡੇ ਪੱਤਰਕਾਰ ਵੀਰ ਨੂੰ ਵੀ ਗ੍ਰਿਫਤਾਰ ਕੀਤਾ ਗਿਆ, ਉਹਦੀ ਵਜ੍ਹਾ ਕੀ ਹੈ?
ਹਾਂ, ਉਹ ਪੱਤਰਕਾਰ ਵੀਰ ਉਹ ਜੋਗਿੰਦਰ ਸਿੰਘ ਜਾਤੀ ਕੇ, ਜਿਹੜਾ ਇਹ ਸਰਕਾਰ ਦਾ ਜਿੱਦਾਂ ਲਾ ਲਓ ਜਾਂ ਇਹਨਾਂ ਮਾੜੇ ਅਨਸਰਾਂ ਦਾ ਵਿਰੋਧ ਕਰਦਾ ਸੀ, ਇਸ ਕਰਕੇ ਫਿਰ ਤੁਹਾਨੂੰ ਲੱਗਦਾ ਪਤਾ ਹੀ ਆ ਜੋ
ਉਹਦੇ ਨਾਲ ਉਹਨੂੰ ਅਰੈਸਟ ਕੀਤਾ?
ਉਹਨੂੰ ਅਰੈਸਟ ਤਾਂ ਕੀਤਾ ਵੀ ਤੂੰ ਲੋਕਾਂ ਦਾ ਜਿਹੜਾ ਮਸਲਾ ਹੱਲ ਕਰਾਉਣਾ ਵਾ, ਜਿਹੜੇ ਗਲੀ ਦੇ ਵਿੱਚ ਮੱਛਰ ਸੂਣ ਦਿਆ ਵਾ, ਵੀ ਲੋਕਾਂ ਨੂੰ ਬਿਮਾਰੀਆਂ ਤੋਂ ਬਚਾਉਣਾ, ਤਾਂ ਕਰਕੇ ਉਹਨੂੰ ਅਰੈਸਟ ਕੀਤਾ।
ਉਹ ਕਿੱਥੇ
ਤੁਸੀਂ ਕੀ ਸਮਝਦੇ ਹੋ, ਪੱਤਰਕਾਰਾਂ ਨੂੰ ਵੀ ਇਸ ਤਰ੍ਹਾਂ ਦਾ ਖਤਰਾ ਹੈ ਫਿਰ?
ਉਹ ਦੇਖ ਹੀ ਰਿਹਾ ਆਪਾਂ ਨੂੰ ਪੱਤਰਕਾਰਾਂ ਨੂੰ, ਜਿਹੜੇ ਆਮ ਪੱਤਰਕਾਰ ਦੀ ਨਹੀਂ ਗੱਲ ਸੁਣੀ ਜਾ ਰਹੀ, ਆਮ ਲੋਕ ਦੀ ਕਿੱਥੇ ਗੱਲ ਸੁਣੀ ਜਾਊ ਆਮ ਸਰਕਾਰ ਦੇ ਵਿੱਚ? ਇਹਨਾਂ ਦਾ ਆਉਣ ਵਾਲੇ ਸਮੇਂ ਦੇ ਵਿੱਚ ਹਾਲ ਜਿਹੜਾ ਬਹੁਤ ਜ਼ਿਆਦਾ ਮਾੜਾ ਆਉਣਾ, ਉਹ ਆਪਾਂ ਦੇਖ ਹੀ ਰਹੇ ਹਾਂ।
ਯਸ਼ਪਾਲ ਸਿੰਘ ਮੇਰਾ ਨਾਂ ਜੀ।
ਇਹ ਕਿਹੜਾ ਏਰੀਆ ਵਾ ਜੀ?
ਇਹ ਸਾਹਿਬਜ਼ਾਦਾ ਫਤਿਹ ਸਿੰਘ ਨਗਰ ਆ ਜੀ।
ਇਹ ਕੀ ਮਾਮਲਾ ਕੀ ਹੈ ਜੀ ਸਾਰਾ ਇਹ ਜਿਹੜੀ ਇਹ ਗੋਲੀ ਚੱਲੀ ਹੈ?
ਨੇੜੇ ਅੰਮ੍ਰਿਤਸਰ ਤੋਂ ਜੀ। ਇਹ ਜੀ ਇਹ ਇੱਥੇ ਸਾਡੇ ਗਵਾਂਢ ਰਹਿੰਦਾ। ਇਹ ਗੁਰਪਾਲ ਇੰਡੀਅਨ ਦਾ ਭਰਾ ਵਾ, ਆਮ ਆਦਮੀ ਪਾਰਟੀ ਦਾ ਜਿਹੜਾ ਸਾਬਕਾ ਇੰਪਰੂਵਮੈਂਟ ਟਰਸਟ ਦਾ ਚੇਅਰਮੈਨ ਆ। ਇਹ ਸਾਰਾ ਉਹਦੀ ਸ਼ਹਿ ਤੇ ਕੰਮ ਹੋ ਰਿਹਾ। ਜਦੋਂ ਇੱਕ ਸਾਡੇ ਘਰ ਦੇ ਪਿੱਛੇ ਘਰ ਰਹਿੰਦਾ ਵਾ, ਉਹਨਾਂ ਦਾ ਇਹਨਾਂ ਨੇ ਪਾਈਪ ਤੋੜਤਾ ਸੀ। 6 ਮਹੀਨੇ ਤੋਂ ਅਸੀਂ ਦਰਖਾਸਤਾਂ ਦੇ ਰਹੇ ਸੀਗੇ ਵੀ ਇਹ ਪਾਈਪ ਦਾ ਮਸਲਾ ਹੱਲ ਕੀਤਾ ਜਾਵੇ, ਬੰਦਾ ਝਗੜਾ ਕਰਦਾ ਸੀ। ਪਲੱਸ ਇਹ ਪਾਈਪ ਸੀਗਾ ਨਹਾਉਣ ਵਾਲੇ ਪਾਣੀ ਵਾਲਾ ਪਾਈਪ ਸੀਗਾ।
ਕਾਹਦਾ ਸੀਗਾ?
ਇਸ ਬੰਦੇ ਨੇ ਕੀ ਕੀਤਾ ਜੀ, ਉਹ ਪਾਈਪ ਟੁੱਟੇ ਵਾਲੀ ਜਗ੍ਹਾ ਤੇ ਇੱਟਾਂ ਲਿਆ ਕੇ ਰੱਖਤੀਆਂ, ਹੌਜੀ ਦੇ ਉੱਪਰ ਮੌਕੇ ਤੇ ਵੇਖ ਲਓ ਜਨਰੇਟਰ ਲਿਆ ਕੇ ਰੱਖਤਾ। ਪਲੱਸ ਤਿੰਨਾਂ ਘਰਾਂ ਨੂੰ ਇਹਨੇ ਨਜਾਇਜ਼ ਤੌਰ ਤੇ ਕੈਮਰੇ ਲਾ ਦਿੱਤੇ, ਜਿਹੜੇ ਕਿ ਨਜਾਇਜ਼ ਤੌਰ ਤੇ ਕੈਮਰੇ ਲਾਤੇ ਜਿਹੜੇ ਅਸੀਂ ਨਹੀਂ ਲਗਾ ਸਕਦੇ, ਕਿਉਂਕਿ ਅਸੀਂ ਧੀਆਂ ਭੈਣਾਂ ਵਾਲੇ ਸਾਰੇ ਘਰ ਆ ਤੇ ਮਹੱਲੇ ਵਿੱਚ ਚਾਰ ਪੰਜ ਘਰ ਆ, ਸਾਰੇ ਕਵਰ ਕਰਦਾ ਸੀ ਬੰਦਾ, ਅੰਦਰ ਬੈਠਾ ਦੇਖਦਾ ਸੀ। ਉਹ ਤੁਸੀਂ ਆਪ ਹਿਸਾਬ ਲਾ ਲਓ ਕਿਉਂ ਦੇਖਦਾ ਏ।
ਨਹੀਂ, ਕੈਮਰੇ ਕਿਸ ਕਰਕੇ ਲਾਏ? ਕਿ ਪਰੇਸ਼ਾਨੀ, ਕੋਈ ਡਰ ਵਾ?
ਕੈਮਰੇ ਇਹਨੇ ਲਾਏ ਜੀ ਇਹ। ਹਾਂ, ਪ੍ਰਸ਼ਾਸਨ ਡਰ ਦੀ ਨਹੀਂ ਗੱਲ, ਅਸੀਂ ਕਿਹੜਾ ਇੱਥੇ ਤਲਵਾਰਾਂ ਫੜੀਆਂ ਜੀ, ਅਸੀਂ ਤਾਂ ਫੈਮਲੀਆਂ ਵਾਲੇ ਆ, ਬੱਚਿਆਂ ਵਾਲੇ ਆ। ਇਹਦੇ ਨਾ ਕੋਈ ਬੱਚਾ, ਨਾ ਕੋਈ ਲੈਣਾ ਨਹੀਂ ਦੇਣਾ ਨਹੀਂ। ਇਹ ਸਿਰਫ ਆਪਣੇ ਜਿੱਦਾਂ ਮਰਜ਼ੀ ਸਮਝ ਲਓ ਵੀ ਇਹ ਕੈਮਰੇ ਨੇ ਕਿਉਂ ਲਾਏ ਆ, ਹਨਾ। ਫਿਰ ਅਸੀਂ ਇਹਦੇ ਪ੍ਰਸ਼ਾਸਨ ਨੂੰ 10 ਤੋਂ 15 ਦਰਖਾਸਤਾਂ ਦਿੱਤੀਆਂ, ਅਖਬਾਰ ਵਿੱਚ ਕਢਾਇਆ, ਬੀਡੀਓਪੀ ਸਾਹਿਬ ਨੂੰ ਮਿਲੇ ਆ ਵੀ ਪਾਣੀ ਦਾ ਹੱਲ ਕੀਤਾ ਜਾਵੇ। ਜਦੋਂ ਅਸੀਂ ਜਾਂਦੇ ਸੀਗੇ ਦਰਖਾਸਤ ਲੈ ਕੇ, ਕਤਵਾਲੀ ਵਾਲੇ ਕਹਿੰਦੇ ਸੀ ਸਿਟੀ 'ਚ ਪੈਂਦਾ, ਸਿਟੀ ਵਾਲੇ ਕਹਿੰਦੇ ਸੀ ਕਤਵਾਲੀ 'ਚ ਪੈਂਦਾ, ਸਾਨੂੰ ਉਲਝਾ ਦਿੰਦੇ ਸੀ। ਜਿੱਦਣ ਇਹ ਫੋਨ ਕਰਦਾ ਸੀ ਉਦਣ ਪੁਲਿਸ 1 ਮਿੰਟ 'ਚ ਆਉਂਦੀ ਸੀ। ਇਹਦਾ ਸਾਫ਼-ਸਾਫ਼ ਕਾਰਨ ਸਮਝੋ ਵੀ ਪ੍ਰੈਸ਼ਰ ਸੀਗਾ ਤੇ ਰਾਜਨੀਤਿਕ ਦਬਾਅ ਪਾਇਆ ਜਾਂਦਾ ਸੀ, ਸਾਡੀ ਕੋਈ ਸੁਣਵਾਈ ਨਹੀਂ ਹੋਈ। ਅੱਜ ਅਸੀਂ ਆਹ ਬੋਰਡ ਲਗਾ ਕੇ ਘਰ ਵਿਕਾਊਆਂ ਦਾ ਜੋ ਵੀ ਅਸੀਂ ਕੀਤਾ, ਇੱਕ ਅਸੀਂ ਬੋਰਡ ਜਿਹੜਾ ਵਾ ਸਾਰੀਆਂ ਦਰਖਾਸਤਾਂ ਨਾਲ ਨੱਥੀ ਕਰਕੇ।
ਸਾਡਾ ਮਕਾਨ ਤੇ ਪ੍ਰਸ਼ਾਸਨ ਦਾ ਜ਼ਮੀਰ ਵਿਕਾਊ ਇਹ ਬੋਰਡ ਕਾਹਦੇ ਲਾਏ ਗਏ ਜੀ ਇੱਥੇ?
ਵਿਕਾਊ ਹੈ। ਕਿਉਂਕਿ ਪ੍ਰਸ਼ਾਸਨ ਸੁਣਦਾ ਨਹੀਂ ਪਿਆ, ਅਸੀਂ ਅੱਕ ਕੇ ਘਰ ਵੇਚ ਰਹੇ ਹਾਂ। ਇਹ ਜਿੰਨੀਆਂ ਦਰਖਾਸਤਾਂ ਅਸੀਂ ਦਿੱਤੀਆਂ ਅੱਜ ਤੱਕ ਐਸਐਸਪੀ ਸਾਹਿਬ ਨੂੰ, ਐਸਐਚਓ ਸਾਹਿਬ ਮੌਕੇ ਤੇ ਆ, ਇਹਨਾਂ ਨੂੰ ਵੀ ਮੈਂ ਕਿਹਾ, 3 ਤੋਂ 4 ਵਾਰੀ ਅਸੀਂ ਇਹਨਾਂ ਨੂੰ ਫੈਮਲੀਆਂ ਦੇ ਨਾਲ ਮਿਲੇ ਆ, ਸਾਡੀ ਕੋਈ ਸੁਣਵਾਈ ਨਹੀਂ।
ਠੀਕ ਹੈ, ਤੇ ਇਹ ਅੱਜ ਕੀ ਹੋਇਆ ਜੀ? ਅੱਜ ਦਾ ਮਸਲਾ ਦੱਸੋ।
ਅੱਜ ਜਦੋਂ ਅਸੀਂ ਅੱਕ ਕੇ ਮੀਡੀਆ ਸੱਦਿਆ, ਕੁਝ ਹੋਰ ਸਾਡੇ ਨਾਲ ਸੀ ਪਤਵੰਤੇ, ਕੁਝ ਜਥੇਬੰਦੀਆਂ ਸੀਗੀਆਂ, ਅਸੀਂ ਉਸ ਚੀਜ਼ ਨੂੰ ਆਪਣੇ ਲੈਵਲ ਦੇ ਉੱਤੇ ਜਿਹੜਾ ਕਿ ਪਾਣੀ ਦਾ ਕੋਈ ਮਸਲਾ ਹੱਲ ਕਰਨਾ ਚਾਹਿਆ, ਜਿੱਦਾਂ ਜੋ ਮੌਜੂਦਾ ਸੀ ਹਾਲਾਤ। ਅਸੀਂ ਆਪਣੇ ਐਸਐਚਓ ਸਾਹਿਬ ਨੂੰ ਦੱਸਿਆ ਕਿ ਤੁਸੀਂ ਮੌਕੇ ਤੇ ਆਓ, ਇਹ ਰੋਜ਼ ਰੋਜ਼ ਦਾ ਜਿਹੜਾ ਕੰਮ ਆ ਇਹਨੂੰ ਕਵਰ ਕੀਤਾ ਜਾਵੇ।
ਗੋਲੀ ਚਲਾਉਣ ਦਾ ਮੇਨ ਕਾਰਨ ਇਹ ਹੈ ਕਿ ਤੁਹਾਨੂੰ ਡਰ ਦਾ ਮਾਹੌਲ ਕਾਇਮ ਕਰਨਾ?
ਗੋਲੀ ਜੇ ਦੇਖੋ ਜੀ, ਮੀਡੀਆ ਤੋਂ ਜਿਹੜਾ ਵਾ ਉਹ ਗਿਆ ਇਹਨਾਂ ਨੂੰ ਸਵਾਲ ਪੁੱਛਣ, ਉਹਨਾਂ ਦੇ ਉੱਤੇ ਇਹਨੇ ਫਾਇਰਿੰਗ ਕੀਤੀ ਆ ਮੀਡੀਆ ਦੇ ਉੱਤੇ।
ਇਹ ਕਿਹਨਾਂ ਕੋਲ ਸਵਾਲ ਪੁੱਛਣਗੇ?
ਹਾਂ ਵੀ ਇਹ ਜਿੱਦਾਂ ਤੁਸੀਂ ਸਾਨੂੰ ਪੁੱਛਦੇ ਆ, ਮੀਡੀਆ ਨੇ ਇਹਨਾਂ ਨੂੰ ਵੀ ਪੁੱਛਿਆ, ਇਹਨਾਂ ਦੇ ਗਿਆਨ ਤੇ ਉਹਨਾਂ ਨੇ ਗੋਲੀ ਚਲਾਈ।
ਕਿੰਨੇ ਚਲਾਈ, ਕਿੰਨੇ ਗੋਲੀ?
ਇਹ ਜਿਹੜਾ ਜੀ ਗੁਰਪਾਲ ਇੰਡੀਅਨ ਦਾ ਭਰਾ ਵਾ ਗਿੰਨੀ ਬਾਵਾ।
ਹਾਂ, ਤੇ ਗੋਲੀ ਚਲਾਈ ਕਿੰਨਾ ਤੇ ਮੀਡੀਆ ਵਾਲਾ?
ਮੀਡੀਆ ਵਾਲਿਆਂ ਤੇ ਚਲਾਈ ਆ, ਹਾਂਜੀ।
ਕਿੰਨੇ ਫਾਇਰ ਹੋਏ?
ਫਾਇਰ ਇੱਕ ਦੋ ਹੋਏ, ਦੋ ਫਾਇਰ ਹੋਏ ਆ ਜੀ, ਦੋ ਫਾਇਰ ਹੋਏ ਆ। ਹਾਂਜੀ, ਉਹ ਮੀਡੀਆ ਕੋਲ ਰਿਕਾਰਡਿੰਗ ਆ।
ਹੁਣ ਮੰਗ ਕੀ ਕਰਦੇ ਪ੍ਰਸ਼ਾਸਨ?
ਪ੍ਰਸ਼ਾਸਨ ਤੋਂ ਅਸੀਂ ਮੰਗ ਕਰਦੇ ਆ ਵੀ ਇਹੋ ਜਿਹਾ ਜਿਹੜਾ ਅਨਸਰ ਆ ਨਾ ਕਿਸੇ ਨੂੰ ਟਿਕਣ ਦੇ ਰਿਹਾ ਵਾ, ਮਹੱਲੇ ਦੇ ਵਿੱਚ ਵੀ ਇਹਨੇ ਗਦਰ ਪਾਇਆ ਹੋਇਆ, ਰਾਜਨੀਤਿਕ ਦਬਾਅ ਆ ਤੇ ਪੂਰਾ ਪ੍ਰੈਸ਼ਰ ਆ ਜੀ ਰਾਜਨੀਤਿਕ ਇੱਥੇ।
ਇਸ ਸੰਬੰਧ ਚ ਗੁਰਪਾਲ ਇੰਡੀਅਨ ਨਾਲ ਤੁਹਾਡੀ ਕੋਈ ਗੱਲਬਾਤ ਹੋਈ?
ਅਸੀਂ ਜੀ ਗੁਰਪਾਲ ਇੰਡੀਅਨ ਨੂੰ ਪੁੱਛ ਲਓ, ਉਹਨੂੰ ਪੁੱਛੋ, ਉਹ ਜਿੰਨੀ ਵਾਰੀ ਉਹਨੇ ਫੈਸਲਾ ਕਰਾਇਆ ਇਹ ਮੰਨਦਾ ਨਹੀਂ। ਗੁਰਪਾਲ ਨੂੰ ਤੁਸੀਂ ਮੇਰੇ ਨਾਲੋਂ ਜ਼ਿਆਦਾ ਵਧੀਆ ਤਰੀਕੇ ਨਾਲ ਪੁੱਛ ਸਕਦੇ ਆ। ਬੰਦੇ ਵਿੱਚ ਪੈ ਕੇ ਕਈ ਵਾਰੀ ਉਹਨੇ ਕਿਹਾ ਕਿ 3 ਫੁੱਟ ਤੇ ਪੈਪ ਪਾ ਲਈਏ, 4 ਫੁੱਟ ਤੇ, ਅਸੀਂ ਰਾਜੀ ਸੀ। ਅਸੀਂ ਐਸਐਚਓ ਸਾਹਿਬ ਗਵਾਹ ਵਾ, ਅਸੀਂ 5 ਫੁੱਟ ਤੇ ਵੀ ਰਾਜੀ ਸੀ, 3 ਫੁੱਟ ਤੇ ਵੀ ਰਾਜੀ ਸੀ, ਪਰ ਇਹ ਬੰਦਾ ਕਿਸੇ ਪੱਤਣ ਤੇ ਨਹੀਂ ਸੀ ਆਉਂਦਾ।
ਇਹ ਜਿਹੜੇ ਫਾਇਰ ਕੱਢੇ ਗਏ ਆ, ਇਹ ਲਾਇਸੈਂਸ ਰਿਵਾਲਵਰ ਨਾਲ ਕੱਢੇ ਗਏ?
ਦੇਖੋ ਜੀ, ਇਹ ਨਹੀਂ ਪਤਾ ਇਹਦੇ ਕੋਲ ਕਿਹੜਾ ਵਾ, ਇਹ ਹੁਣ ਕਾਨੂੰਨ ਦੇਖੂਗਾ ਵੀ ਇਹਦੇ ਕੋਲ ਕਿਹੜਾ ਵਾ।
ਠੀਕ ਹੈ, ਠੀਕ।
ਹਾਂਜੀ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਹਾਂਜੀ।
ਹਾਂਜੀ ਸਰ, ਇਹ
ਸਰ, ਕੀ ਮਾਮਲਾ ਸੀ ਜਿਹਨੂੰ ਲੈ ਕੇ ਕਹਿ ਲਓ ਕਿ ਇੱਕ ਪੱਤਰਕਾਰ ਦੇ ਉੱਤੇ ਗੋਲੀਆਂ ਵੀ ਚੱਲੇ ਆ ਤਾਂ ਮਹੱਲੇ ਵਾਲੇ ਇੱਕ ਆਪਣੇ ਮਕਾਨ ਵੀ ਵੇਚਣ ਤੇ ਲਗਾ ਕੇ ਬੈਠੇ ਪਏ ਆ, ਤੇ ਇਹ ਸਾਰਾ ਕੀ ਮਾਮਲਾ ਕੀ ਹੈ?
ਇੱਥੇ ਬੇਸਿਕਲੀ ਦੋ ਘਰ ਨੇ, ਉਹਨਾਂ ਦੇ ਵਿੱਚ ਇੱਕ ਤਾਂ ਪਾਣੀ ਦੀ ਪਾਈਪ ਨੂੰ ਲੈ ਕੇ ਤੇ ਦੂਸਰਾ ਇੱਥੇ ਦੇ ਕੈਮਰਾ ਦੀ ਪੋਜੀਸ਼ਨ ਨੂੰ ਲੈ ਕੇ ਦੋ ਘਰਾਂ ਦੇ ਵਿੱਚ ਥੋੜੀ ਦੇਰ ਦੀ ਬਹਿਸ ਵਸਈਆ ਹੋ ਰਿਹਾ ਸੀਗਾ। ਤੇ ਹੁਣ ਸਾਨੂੰ ਦੋਨਾਂ ਤਰ੍ਹਾਂ ਨੂੰ ਕੰਪਲੇਂਟ ਆਈ ਹੈ ਤੇ ਉਹ ਕੰਪਲੇਂਟ ਨੂੰ ਵੈਰੀਫਾਈ ਕੀਤਾ ਜਾਵੇਗਾ। ਇੱਕ ਧਿਰ ਕਹਿ ਰਹੀ ਹੈ ਕਿ ਦੂਸਰੇ ਪਾਸੋਂ ਵੈਪਨ ਤੋਂ ਫਾਇਰ ਕੀਤਾ ਗਿਆ ਹੈ ਤੇ ਸੈਕੰਡਲੀ ਇਹਨਾਂ ਨੂੰ ਕੰਪਲੇਂਟ ਹੈ ਕਿ ਉਹਨਾਂ ਨੇ ਇਹਨਾਂ ਤੇ ਅਟੈਕ ਕੀਤਾ, 20-30 ਜਾਣੇ ਇਕੱਠੇ ਹੋ ਕੇ ਆਏ ਸੀਗੇ। ਤੇ ਹੁਣ ਅਸੀਂ ਫੁਟੇਜ ਦੇਖ ਰਹੇ ਹਾਂ, ਜਿਹੜੇ ਮੌਕੇ ਦੇ ਗਵਾਹ ਨੇ ਉਹਨਾਂ ਨੂੰ ਇਨਵੈਸਟੀਗੇਟ ਕੀਤਾ ਜਾ ਰਿਹਾ ਹੈ ਤੇ ਜੋ ਵੀ ਬਣਦੀ ਕਾਰਵਾਈ ਹੋਊਗੀ।
ਲੋਕ ਇਲਜ਼ਾਮ ਵੀ ਲਗਾ ਰਹੇ ਆ ਚੇਅਰਮੈਨ ਦੇ ਬ੍ਰਦਰ ਦੇ ਉੱਤੇ, ਤਾਂ ਰਾਜਨੀਤਿਕ ਦਬਾਅ ਦੀ ਵੀ ਗੱਲ ਕਰ ਰਹੀ ਹੈ, ਤੇ ਕੀ ਸੱਚਾਈ ਕੀ ਹੈ?
ਸਰ, ਜਿਹਨੇ ਫਾਇਰ ਕੱਢੇ ਆ ਸਰ,
ਕੋਈ ਰਾਜਨੀਤਿਕ ਦਬਾਅ ਵਾਲੀ ਗੱਲ ਨਹੀਂ ਹੈ ਜੀ। ਜੋ ਵੀ ਜੇ ਕਿਸੇ ਨੇ ਲਾਅ ਨੂੰ ਹੱਥ 'ਚ ਲਿਆ ਹੈ, ਲਾਅ ਸਾਰਿਆਂ ਲਈ ਇੱਕ ਹੈ ਤੇ ਜੇ ਕਿਸੇ ਨੂੰ ਲਾਅ ਨੂੰ ਹੱਥ 'ਚ ਲਿਆ ਹੈ, ਜੋ ਵੀ ਜਿਸ ਵੀ ਲਾਅ ਦੀ ਇਨਫ੍ਰਿੰਜਮੈਂਟ ਹੋਊਗੀ ਉਹਦੇ ਬੇਸਿਸ ਉੱਤੇ ਕਾਰਵਾਈ ਕੀਤੀ ਜਾਵੇਗੀ।
ਸਰ, ਜਿਹਨੇ ਫਾਇਰ ਕੱਢੇ ਆ ਉਹ ਕੌਣ ਹੈ, ਬੰਦਾ ਕੌਣ ਹੈ ਜੀ, ਕੀ ਨਾਮ ਹੈ ਜੀ?
ਇਹ ਅਲੈਜ ਕੀਤਾ ਜਾ ਰਿਹਾ ਹੈ ਕਿ ਜੀ ਗਿੰਨੀ ਹੈ ਜੋ ਕਿ ਇਹਨਾਂ ਦਾ ਨੇਬਰ ਹੈ, ਉਹਨਾਂ ਤੇ ਇਹ ਕਹਿ ਰਿਹਾ ਕਿ ਉਹਨਾਂ ਨੇ ਦੋ ਫਾਇਰ ਕੀਤੇ ਹੈ।
ਦੋ ਫਾਇਰ ਕੀਤੇ ਆ। ਸਰ, ਇਹ ਖੋਲ ਲੱਭ ਗਈ ਜੀ?
ਨਹੀਂ, ਮੌਕੇ ਤੋਂ ਕੋਈ ਖੋਲ ਨਹੀਂ ਬਰਾਮਦ ਹੋਇਆ, ਪਰ ਅਸੀਂ ਫਿਲਹਾਲ ਵੈਰੀਫਾਈ ਕਰਨ ਲਈ ਜਿਹੜਾ ਵੈਪਨ ਹੈ, ਉਹਨੂੰ ਅਸੀਂ ਕਬਜ਼ਾ ਪੁਲਿਸ ਵਿੱਚ ਲਿਆ ਹੋਇਆ ਹੈ।
ਤੇ ਸਰ, ਕੋਈ ਅਰੈਸਟ ਵੀ ਪਈ ਹੈ ਇਸ ਮਾਮਲੇ 'ਚ?
ਨਹੀਂ, ਹਜੇ ਸਟੇਟਮੈਂਟ ਲਿਖ ਕੇ ਜੀ ਜੋ ਵੀ ਬਣਦੀ ਕਾਰਵਾਈ ਉਹ ਕੀਤੀ ਜਾਵੇਗੀ।
ਸਰ, ਉਸ ਵੈਪਨ ਨੂੰ ਸੀਐਫਐਲ ਦੇ ਵਿੱਚ ਭੇਜੋਗੇ?
ਹਾਂਜੀ, ਭੇਜਿਆ ਜਾਵੇਗਾ ਜੀ, ਵੈਰੀਫਾਈ ਕੀਤਾ ਜਾਵੇਗਾ।
ਹਾਂ, ਕਿਉਂਕਿ ਉਹ ਵੈਰੀਫਾਈਡ ਉੱਥੇ ਹੀ ਹੋਊਗਾ।
ਹਾਂਜੀ ਜੀ।
ਹਾਂਜੀ। ਤੇ ਸਰ, ਫੇਰ ਇਹ ਵਿਚਾਰੇ ਬਹੁਤ ਦੁਖੀ ਹੈ।
ਬਾਕੀ ਇਹ ਕੈਮਰਾ ਦੀ ਫੁਟੇਜ ਵੀ ਦੇਖੀਆਂ ਜਾਣਗੀਆਂ ਜੀ। ਇਹ ਫੈਮਿਲੀ ਕੋਲ ਵੀ ਕੈਮਰਾ ਲੱਗੇ ਹੋਏ ਆ, ਉਹਨਾਂ ਦੇ ਵੀ ਕੈਮਰੇ ਲੱਗੇ ਹੋਏ ਆ, ਤੇ ਕੈਮਰਿਆਂ ਤੋਂ ਸਾਰੀ ਗੱਲ ਕਲੀਅਰ ਹੋਈ ਜਾਊਗੀ। ਫੁਟੇਜ ਦੇਖ ਕੇ ਤੇ ਜਿਹੜੇ ਮੌਕੇ ਦੇ ਗਵਾਹ ਨੇ ਉਹਨਾਂ ਦੇ ਬਿਆਨਾਂ ਤੇ ਜੋ ਵੀ ਬਣਦੀ ਕਾਰਵਾਈ ਕੀਤੀ ਜਾਵੇਗੀ।
ਨਹੀਂ ਸਰ, ਪੱਤਰਕਾਰਾਂ ਦੇ ਉੱਤੇ ਫਾਇਰ ਕਰਨ ਦਾ ਕੀ ਮਕਸਦ ਸੀ?
ਇਹ ਗੱਲ ਤਾਂ ਜੀ ਹੁਣ ਜਦੋਂ ਵੈਰੀਫਾਈ ਹੁੰਦੀ ਹੈ, ਅਸੀਂ ਤੁਹਾਨੂੰ ਡਿਟੇਲਸ ਉਹ ਤੋਂ ਬਾਅਦ ਹੀ ਦੱਸ ਸਕਦੇ ਹਾਂ, ਇਨਵੈਸਟੀਗੇਸ਼ਨ ਤੋਂ ਬਾਅਦ ਹੀ।
ਇੱਕ ਜਿਹੜਾ ਪੱਤਰਕਾਰ ਵੀ ਉੱਥੇ ਬੰਦ ਕੀਤਾ ਪਿਆ।
ਸਰ, ਸਾਡਾ ਇੱਕ ਪੱਤਰਕਾਰ ਉੱਥੇ ਅਰੈਸਟ ਕੀਤਾ ਹੋਇਆ ਐਸਐਚਓ ਸਾਹਿਬ ਨੇ।
ਕਿਸੇ ਨੂੰ ਅਰੈਸਟ ਨਹੀਂ ਕੀਤਾ ਜੀ। ਮੌਕੇ ਤੇ ਦੋਨੋਂ ਜਾਣੇ ਨੇ ਦੂਜਿਆਂ ਦੇ ਖਿਲਾਫ ਕੰਪਲੇਂਟ ਕੀਤੀ ਸੀਗੀ।
ਠੀਕ। ਓਕੇ।
ਅਸੀਂ ਮੌਕਾ ਦੇਖਣ ਆਏ ਹਾਂ, ਮੌਕਾ ਦੇਖ ਕੇ ਅਸੀਂ ਥਾਣੇ ਚੱਲੇ ਹਾਂ। ਕਿਸੇ ਨੂੰ ਅਰੈਸਟ ਨਹੀਂ ਕੀਤਾ, ਬਾਇੱਜ਼ਤ ਸਾਰੇ ਉੱਥੇ। ਅਸੀਂ ਸਿਰਫ ਇੱਕ ਵਾਰ ਪੁੱਛਗਿੱਛ ਲਈ ਲੈ ਕੇ ਗਏ ਹਾਂ, ਕਿਉਂਕਿ ਕਲੇਮ ਬੜੇ ਸੀਰੀਅਸ ਨੇ, ਬੜੇ ਹੀਨੀਅਸ ਨੇਚਰ ਆਫ ਆਫੈਂਸ ਹੈ, ਤੇ ਕਿਸੇ ਨੂੰ ਅਰੈਸਟ ਨਹੀਂ ਕੀਤਾ ਗਿਆ। ਅਸੀਂ ਸਿਰਫ ਪੁੱਛਗਿੱਛ ਕਰਨ ਲਈ ਇੱਕ ਵਾਰ ਨਾਲ ਉਹਨਾਂ ਦੇ ਬੈਠ ਕੇ ਪੁੱਛਗਿੱਛ ਕਰਾਂਗੇ।
ਸਰ, ਇਹ ਮਾਮਲਾ ਸਾਰਾ ਗਲੀ 'ਚ ਪਾਈਪਾਂ ਨੂੰ ਲੈ ਕੇ ਇਹ ਮਾਮਲਾ ਸਾਰਾ?
ਸਰ, ਘਰਾਂ ਦੇ ਬਾਹਰ ਪੋਸਟਰ ਲਾ ਦਿੱਤੇ।
ਇੱਕ ਪਾਣੀ ਦੀ ਪਾਈਪ ਨੂੰ ਲੈ ਕੇ ਤੇ ਸੈਕੰਡਲੀ ਇੱਕ ਜਿਹੜੀ ਕੈਮਰਿਆਂ ਦੀ ਪੋਜੀਸ਼ਨ ਹੈ, ਉਹ ਅਲੈਜ ਕਰ ਰਿਹਾ ਕਿ ਉਹਨਾਂ ਦੀ ਪ੍ਰਾਈਵੇਸੀ ਉਹਦੇ ਨਾਲ ਇਨਵੇਡ ਹੋ ਰਹੀ ਹੈ, ਤੇ ਕੈਮਰਿਆਂ ਦੀ ਪੋਜੀਸ਼ਨ ਨੂੰ ਲੈ ਕੇ ਇਹਨਾਂ ਦੀ ਬਹਿਸ ਵਸਈਆ ਹੋਈ।
ਸਰ, ਇੱਕ ਮਿੰਟ, ਇੱਕ ਹੀ ਸਵਾਲ ਲਾਸਟ ਮੈਂ ਪੁੱਛੂੰਗਾ। ਇਹ ਜਿਹੜਾ ਘਰ ਬਣਿਆ ਉਹ ਪਿਛਲੇ ਪਾਸੇ, ਉਹ ਘਰ ਦੇ ਨਾਲ ਉਹਨਾਂ ਨੇ ਜਿਹੜੀ ਉਹ ਪੌਦੇ ਲਗਾਏ, ਦਰਖਤ, ਰੋਜ਼ ਪਾਣੀ ਦਿੰਦੇ ਆ, ਉਹਨਾਂ ਦੇ ਘਰ ਦੇ ਵਿੱਚ ਸਿੱਲ ਜਾ ਰਹੀ ਆ। ਆਪਣੇ ਘਰ ਦੇ ਵਿੱਚ ਇੱਥੇ ਅਜੇ ਘਰ ਵੀ ਨਹੀਂ ਹੈਗਾ ਇੱਥੇ, ਉਹ ਨਾਲੀ ਨਹੀਂ ਕੱਢਣ ਦੇ ਰਹੇ, ਪਾਈਪ ਪਾਉਣੀ ਚਾਹੁੰਦੇ ਆ। ਮਤਲਬ ਦੂਸਰੇ ਦੇ ਘਰ ਦੇ ਵਿੱਚ ਸਿੱਲ ਜਾਂਦੀ ਹੈ ਤੇ ਨੋ ਪ੍ਰੋਬਲਮ, ਤੇ ਇੱਥੇ ਤੇ ਹੈ ਵੀ ਨਹੀਂ ਕੁਝ, ਫੇਰ ਵੀ ਇੱਥੇ ਨਾਲੀ ਬਣਾਉਣ ਦਾ ਉਹਦਾ ਪਾਈਪ ਕਿਉਂ ਨਹੀਂ ਪਾਉਣ ਦਿੰਦਾ?
ਇਹ ਵੈਰੀਫਾਈ ਕਰਕੇ ਦੱਸ ਸਕਦੇ ਹਾਂ ਜੀ ਤੁਹਾਨੂੰ, ਆਫਟਰ ਇਨਵੈਸਟੀਗੇਸ਼ਨ ਤੁਹਾਨੂੰ ਬਰੀਫ ਕਰ ਦਾਂਗੇ।
ਸਰ, ਘਰਾਂ ਦੇ ਬਾਹਰ ਪੋਸਟਰ ਲਾ ਦਿੱਤੇ ਗਏ ਆ, ਘਰ ਵੇਚਣ ਲਈ ਮਜਬੂਰ ਹੋ ਗਏ ਆ, ਕੀ ਕਾਰਨ ਆ? ਕੀ ਕਹਿਣਾ ਤੁਹਾਡਾ?
ਆਪਣੀ ਡਿਸਕਸ਼ਨ ਹੋਈ ਹੈ ਜੀ, ਦੋਨਾਂ ਦੇ ਜਿਹੜੇ ਇੱਕ ਦੂਜੇ ਦੇ ਇਹ ਦੋਸ਼ ਲਾ ਰਹੇ ਆ, ਉਹਨਾਂ ਨੂੰ ਅਸੀਂ ਵੈਰੀਫਾਈ ਕਰਕੇ ਹੀ ਤੁਹਾਨੂੰ ਡਿਟੇਲ ਵਿੱਚ ਦੱਸ ਸਕਦੇ ਹਾਂ।
ਸਰ, ਉਹ ਕੱਲਾ ਘਰ ਹੀ ਹੈ, ਬਾਕੀ ਸਾਰੇ ਇਕੱਠੇ ਆ।
ਹਾਂਜੀ,
ਹਾਂਜੀ, ਵੀ ਉਹ ਕੱਲਾ ਘਰ ਹੀ ਨਹੀਂ ਟਿਕਣ ਡਿਆ ਸਾਰੇ।
ਠੀਕ ਹੈ ਜੀ, ਵੈਰੀਫਾਈ ਕਰਕੇ ਤੁਹਾਨੂੰ ਜੋ ਵੀ ਬਣਦਾ ਐਕਸ਼ਨ ਕਰਾਂਗੇ।
Thank you.
ਚਲੋ, thank you.